ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਆਪਾਂ ਕਰਕੇ ਆਏ ਸੀ ਨਾਈਟ ਡਿਊਟੀ ਤੇ ਹੁਣ ਸਾਰੀ ਰਾਤ ਮੀਂਹ ਪੈਂਦਾ ਰਿਹਾ, ਥੋੜ੍ਹਾ ਹੀ ਕੰਮ ਹੋਇਆ, ਇੱਕ ਗਾਡਰ ਲੋਡ ਕਰਕੇ ਆਏ। ਉਸ ਤੋਂ ਬਾਅਦ ਹੁਣ ਸਵੇਰੇ ਕੰਮ ਆ ਗਿਆ, ਫਿਰ ਅਜੇ ਰੂਮ 'ਚ ਆਣ ਕੇ ਪੁੱਜੇ, ਚਾਹ ਪੀਤੀ, ਰੋਟੀ ਖਾਧੀ। ਉਸ ਤੋਂ ਬਾਅਦ ਫਿਰ ਕੰਮ ਆ ਗਿਆ ਕਿ ਉਹ ਗਾਡਰ ਇੱਕ ਆ, ਉਹ ਸ਼ਿਫਟ ਕਰਨਾ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਚੁੱਕਿਆ ਸ਼ਮੀ ਨੂੰ। ਸ਼ਮੀ ਬਦਮਾਸ਼, ਮੂੰਹ ਇੱਧਰ ਇੱਧਰ ਮੂੰਹ, ਇਹਨੂੰ ਚੁੱਕਿਆ, ਇਹਨੇ ਮੂੰਹ ਭਰਿਆ ਗਿਰੀਆਂ ਖਾਣ ਦਾ, ਇਹਨੂੰ ਚੁੱਕਿਆ ਤੇ ਇਹਨੂੰ ਮੈਂ ਕਿਹਾ ਚੱਲੀਏ।
ਹੂੰ
ਤੇ ਫਿਰ ਨਹਾ ਨੂਹ ਕੇ ਕੱਪੜੇ ਧੋਣ ਵਾਲੇ ਸੀ ਵਾਹਵਾ, ਕੱਪੜੇ ਧੋ ਕੇ ਤੇ ਹੁਣ ਆਪਾਂ ਤੁਰ ਪਏ ਆ ਰੂਮ ਚੋਂ ਤੇ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਬਣਦਾ, ਕਿਹੜਾ ਗਾਡਰ ਸ਼ਿਫਟ ਕਰਨਾ, ਕਿੱਦਾਂ ਕਰਨਾ।
ਹੂੰ
ਇੱਕ ਕਰੇਨ ਵੀ ਤੁਰਦੀ ਨਹੀਂ ਆ, ਉਹਦਾ ਕੰਮ ਹੋਇਆ ਵਾ। ਤੇ ਦੇਖੋ ਜੇ ਤੇ ਉਹ ਚੱਲ ਪਈ, ਤੁਰ ਪਈ, ਫਿਰ ਤੇ ਆਪਾਂ ਕਰ ਦਾਂਗੇ ਉਹਨਾਂ ਨੂੰ ਸ਼ਿਫਟ, ਤੇ ਜੇ ਉਹ ਨਾ ਚੱਲੀ ਤੇ ਫਿਰ ਆਪਾਂ ਰੋਟੀ ਲੈ ਕੇ ਉਸ ਤੋਂ ਬਾਅਦ ਰੂਮ 'ਚ ਆ ਜਾਂਗੇ। ਤੇ ਫਿਲਹਾਲ ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਦਿਖਾਉਣੇ ਤੁਹਾਨੂੰ ਹੁਣ ਦਿਨ ਦਾ ਬਲੌਗ ਵੀ ਦਿਨੇ ਕਿੰਨਾ ਕੁ ਕੰਮ ਕਰਦੇ ਆ।
ਫਿਰ ਸੋ ਜਾਵਾਂਗੇ।
ਇਹਦੇ ਨਾਲ ਹੀ ਫਿਰ ਆਪਾਂ ਅੱਜ ਦੀ ਰਾਤ ਦਾ ਮਤਲਬ ਅੱਜ ਦੀ ਰਾਤ ਦਾ ਬਲੌਗ ਚਾੜ ਦੇਣਾ ਨਾ, ਇਕੱਠੇ ਹੀ ਚਾੜਾਂਗੇ ਨਾ।
ਹੂੰ
ਤੇ ਪਾਣੀ ਪਾਣੀ ਪੂਰਾ ਭਰਿਆ ਪਿਆ, ਸਾਰੀ ਰਾਤ ਹੀ ਮੀਂਹ ਪੈਂਦਾ ਰਿਹਾ। ਜਦੋਂ ਗਾਡਰ ਲੋਡ ਕਰਨ ਜਾਈਏ, ਜਾ ਕੇ ਡੀਜ਼ਲ ਲਾਈਏ, ਉਦੋਂ ਹੀ ਮੀਂਹ ਆ ਜਾਂਦਾ ਹੈ।
ਉਹ ਤੇ ਰੋਕੀ ਮਾੜੀ ਜਿਹੀ ਉਹਦੀ।
ਤੇ ਕੀ ਜੂਸ ਪਿਆਉਣਾ ਹੀ?
ਹਾਂ ਹਾਂ।
ਜੂਸ ਜੂਸ ਪਿਆਉਣਾ ਹੀ ਫਿਰ ਗਾਡੀ ਮੈਂ ਤਾਂ ਰੋਕਣੀ ਹੈ। ਤੇ ਬਾਕੀ ਫਿਲਹਾਲ
ਜੂਸ ਪੱਚੀ ਰੁਪਏ ਹੈਗੇ ਆ।
ਦੇਖਦੇ ਹਾਂ ਕੀ ਮਾਹੌਲ ਚੱਲ ਬੰਦਾ। ਰਾਤ ਦਾ ਹੀ ਬਲੌਗ ਆਪਾਂ ਇਹਦੇ ਨਾਲ ਜੋੜ ਦੇਣਾ। ਚੋ ਤਰੀਕ ਹੋ ਗਈ ਹੈ ਚੌਵੀ।
ਬਸ
ਟੈਂ ਟੈਂ ਕੁੱਤਾ ਕੁੱਤਾ ਜੀ।
ਬਸ ਇੱਥੇ ਇੱਥੇ
ਤੇ ਕੇਲੇ ਉਧਰ ਆ ਗਏ ਆ ਸੱਜਰੇ, ਜਾਂ ਕੇਲੇ ਲਾਇਆ ਮੀਆਂ ਕਿਤੇ।
ਪੈਸੇ ਪੈਸੇ ਵੀਹ ਰੁਪਏ ਅਕਾਊਂਟ ਦੇ ਵਿੱਚ ਨਾ, ਦਸ ਰੁਪਏ ਹੈਗੇ ਆ ਹਜੇ ਕੈਸ਼ ਪੇ ਤਾਂ।
ਦੇਖਿਓ ਕੰਜੂਸ, ਕੰਜੂਸ ਦੇਖਿਓ।
ਲੈ
ਆਵੇ ਵੀਹ ਆ ਗਏ ਆ, ਵੀਹ ਆ ਗਏ ਆ, ਲੈ ਗਿਆ ਜਾ ਕੇ ਕੇਲੇ, ਕੇਲੇ ਲੈ ਗਿਆ ਜਾ ਕੇ।
ਲੈ ਲੈ ਲੈ।
ਅਕਾਊਂਟ ਚ ਕਿੰਨੇ?
ਅਕਾਊਂਟ 'ਚ ਤੇ ਰੱਬ ਦੀ ਦਇਆ ਨਾਲ ਪੰਜ ਰੁਪਏ ਹੀ ਹੈ।
ਤੂੰ ਨਹੀਂ ਖਵਾਉਣੇ ਕੇਲੇ? ਚੱਲ ਛੇਤੀ ਆ ਫਿਰ ਚੱਲੀ, ਛੇਤੀ ਆ ਚੱਲੀ।
ਚੱਲ ਬੁਲਾ ਬੰਦ ਫਿਰ।
ਰੱਸਾ ਖਿੱਚਣੇ ਆਪਾਂ। ਦੇਖੋ, ਚੈੱਕ ਕਰੋ, ਆਹ ਰੋਡ ਵੀ ਬਣ ਰਿਹਾ ਇੱਧਰ ਗ੍ਰੇਟ ਵੀ। ਦੇਖੋ, ਜਾਣਦੇ ਜਾਣਦੇ ਸਿੰਘਾ। ਇਹ ਆਪਣੇ ਸਾਥੀਦਾਰ, ਆਪਣੀਆਂ ਦੋ ਮਰੀਕਣਾ ਉਹ ਲੱਗੀਆਂ ਹੋਈਆਂ, ਇੱਕ ਮਰੀਕਣਾ ਇਹਦਾ ਆਪਾਂ ਰੱਸਾ ਖੋਲ ਕੇ ਡੰਮੀ ਬਣਾਉਣੀ ਹੈ ਐਕਸਲ ਦੀ। ਆਹ ਗਾਡਰ ਲੋਡ ਕੀਤਾ ਹੈ। ਜਾਣਦੇ ਜਾਣਦੇ ਜਾਣਦੇ।
ਲੈ ਵੀ ਮਿੱਤਰਾ, ਉਹ ਡਰਮ ਘੁੰਮਦਾ ਆ, ਵੇਖੋ ਘੁੰਮਦਾ ਨਾ ਗੋਲ ਗੋਲ ਡਰਮ। ਚੈੱਕ ਕਰੋ ਜੀ।
ਇੱਕ ਲੈਣੇ ਉਹ ਵੀ।
ਆ ਸਾਡੇ ਵੱਡੇ ਉਸਤਾਦ ਜੀ, ਆ ਸਾਡੇ ਛੋਟੇ ਉਸਤਾਦ ਜੀ। ਛੋਟੇ ਉਸਤਾਦ ਹੋਣਾਂ ਦੇ ਸਾਹ ਸਾਈ ਹੋਏ ਆ। ਇਹ ਆਪਣੇ ਆਸਮ
ਸਾਲਿਆ ਛੋਟਾ ਨਹੀਂ ਹੈ, ਅਮਰੀਕਨ ਦਾ ਸਾਲਾ ਹੈ।
ਵੱਡਾ ਉਸਤਾਦ ਆਏ ਦਵਾਈ ਲੈਣ ਗਏ, ਇਹਨਾਂ ਨੂੰ ਗਾਲੀ ਮੈਡੀਕਲ ਸ਼ੋਪ ਬੰਦ ਮਿਲੀ,
ਓਏ, ਫਾਲਤੂ ਨਹੀਂ ਬੋਲਣਾ ਹੁੰਦਾ ਸਾਲਿਆ। ਇਹ ਇਹ ਕਿਹੜੀ ਗੱਲ ਨਹੀਂ ਬੋਲਣੀ।
ਮੈਡੀਕਲ ਸ਼ੋਪ ਬੰਦ ਮਿਲੀ, ਦਵਾਈ ਲੈਣ ਗਏ, ਢਿੱਡ ਪੀੜ ਹੁੰਦੀ ਆ।
ਕਿਹੜੀ ਢਿੱਡ ਪੀੜ ਬੋਲੀ ਦਾ ਗਾਲ ਕੱਢਣੀ ਨਹੀਂ ਮੈਂ ਵਿੱਚ।
ਉਹ ਗਾਲ ਕੱਢਤੀ ਇਹਨੇ,
ਇਹ ਗਲਤ ਗੱਲ ਗਲਤ ਗੱਲ ਨਹੀਂ ਕਰੀ ਜਾਂਦੀ ਵਿੱਚ।
ਹੱਸ ਕੇ ਦਿਖਾਏ।
ਮੈਡੀਕਲ ਮੈਡੀਕਲ ਚ ਕਿਹਦਾ ਆਉਣਾ ਹੁੰਦਾ ਮੁੱਦੀ ਦੇ ਕਰ।
ਕੋਈ ਕੋਈ ਮਾਰ।
ਗਲਤ ਗੱਲ ਬੋਲੀ, ਗਲਤ ਗੱਲ ਬੋਲੀ।
ਉਹ ਵੀ ਮਤਰੋ ਤਾਵ ਜਾਂਦੇ ਰੋਲ ਕਰਨਾ ਵਾ ਆਪਾਂ ਇਹਨੂੰ ਰੱਸੇ ਨੂੰ।
ਕਿੰਨੇ ਮਾਰੇ?
ਇਹ ਇਹ ਰੱਸੇ ਦੀ ਬਣਾਉਣੀ ਡੰਮੀ।
ਆਥਾ ਕਰਨਾ ਖਿੱਚਾਂ ਹੁਣ ਤੇ ਨਾਲ ਹੱਥ
ਸ਼ਮੀ ਕਹਿੰਦਾ ਕਿ ਹੱਥ ਨਾ ਖਿੱਚੋ, ਹੱਥ ਨਾਲ ਨਹੀਂ ਖਿੱਚਣਾ।
ਆ ਸੈਕਿੰਡ ਬਲੌਗਰ ਸਾਡੇ ਮਾਰੇ ਕਲਿੱਪ ਕਲੁੱਪ ਤੇ
ਖਿੱਚ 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 ਆ ਲੈ।
ਇਹ
ਕੋਈ
ਮੇਰਾ ਮੇਰਾ ਫੋਨ ਟੁੱਟ ਗਿਆ ਨਾ, ਉਹ ਚਾਰਜਰ ਡੈਡ ਹੋ ਗਿਆ।
ਸੈਕਿੰਡ ਬਲੌਗਰ ਆ।
ਟੁੱਟ ਗਿਆ ਤੇ ਕੰਪਨੀ ਨੂੰ ਘਾਟਾ ਬੜਾ ਪੈਣਾ। ਤੈਨੂੰ ਪਤਾ ਸੀ ਨਵੀਂ ਕੰਪਨੀ ਖੋਲੀ?
ਆ
ਓਏ ਪਤਾ ਨਵੀਂ ਕੰਪਨੀ ਖੋਲੀ?
ਮੈਂ ਉਹ ਬੁਲਾ ਬਣਾਉਣ ਡਿਆ, ਮੈਂ ਬੋਲ ਪੈਣਾ ਕੁਛ।
ਦੱਸਾਂ ਦੱਸਾਂ ਜੇ ਜੇ ਪੀ ਪੀ ਕੇ ਕੰਪਨੀ।
ਚੁੱਪ ਕਰ ਓਏ। ਮੈਂ ਤਾਂ ਸੀਨਾ ਤੈਨੂੰ ਜੇ ਪੀ ਕੇ
ਹੋਰ ਬਲੌਗ ਦੇ ਵਿੱਚ ਗੰਦ ਨਹੀਂ ਪਾਉਣਾ, ਭੈਣਾਂ ਬਲੌਗ ਦੇਖਦੀਆਂ ਵਾ, ਸ਼ਰਮ ਕਰਿਆ ਕਰੋ।
ਜੇ ਪੀ ਪੀ ਕੇ ਕੰਪਨੀ। ਓਏ, ਬੀ ਬੀ ਐਨ ਸੀ ਕੰਪਨੀ ਖੋਲੀ ਨਾ, B N C B N C private limited.
ਹੈਂ ਹਾਂ
B N C ਤੋਂ ਫੁੱਲ ਫਾਰਮ ਵੀ ਸੁਣਾ ਦਿੰਦਾ ਓਏ।
मिस्त्री इसको रहने दे, इधर से लिया उसको हैडरा ले आओ नाल नाल। मिस्त्री खींच एक बार, खींच एक बार, खींच दे थोड़ा, ओए थोड़ा खिंचा दे, थोड़ा बैक करा दे। क्या ओ खींच रहा है हैडरा?
ਓਏ ਇੱਧਰ ਓਏ, ਤੰਦੀ ਸਿੰਗਲ ਵਾਇਰ ਦੀ ਬਣਾਣੀ, ਸਿੰਗਲ ਹੀ ਵਾਇਰ ਦੀ ਬਣਾਣੀ।
हाँ ओए ओए बैर इधर कर दे, हैडरा लाया जी मिस्त्री।
ਉਹ ਹੈਡਰ ਆਏਗਾ ਵਾਪਸ।
तो क्या करेगा, हो गया ही वो मिट्टी में। डम्मी बनाना है इसकी, पता नहीं आपको डम्मी बनाना है, आपको ही रह दो ना हमको।
ਸਿੰਗਲ ਸਿੰਗਲ ਵੈਸੇ ਕੀ ਚਲੇਗਾ ਡੰਮੀ
<laughs> कैसे
ਨਾ ਨਾ ਡੰਮੀ ਬਣਾ ਰਿਹਾ।
ਉਹ ਵੈਰ ਇੱਧਰ ਨੂੰ ਖਿੱਚੀ ਜਾ। ਮਿੱਤਰੋ ਮਿਲਦੇ ਆ, ਰੁਕ ਜਾਓ ਤੁਹਾਨੂੰ ਰਸਾ ਪਵਨ ਹੋਰਾ। ਉਹ ਲਾਗੋਂ ਫੜ ਕੇ, ਉਹ ਲਾਗੋਂ ਫੜ ਕੇ ਵੈਰ ਇੱਧਰ ਕਰੀ ਜਾ।
ਮਾਮਾ ਓਏ ਰੁਕ ਜਾ, ਤੈਨੂੰ ਸਕੀਮ ਮੈਂ ਦੱਸਦਾ, ਰੁਕ ਜਾ। ਉਹ ਲਾਗੋਂ ਫੜ ਕੇ ਐਨੂੰ ਕਰੀ ਜਾ ਤੇ ਉਹ ਹਾਈਡਰਾ ਤੁਰ। ਓਏ ਸਦਾਈ ਸਾਲਾ। ਮਾਮਾ ਓਏ ਇੱਧਰ ਦੇਖ, ਲਾਗੋਂ ਵੈਰ ਫੜ ਇਹਨੂੰ, ਇੱਧਰ ਲਾਗੋਂ ਫੜ ਬਿਲਕੁਲ, ਇੱਥੋਂ ਨਹੀਂ, ਉਹ ਬਿਲਕੁਲ ਕਿਨਾਰੇ ਤੋਂ ਫੜ। ਇਹ ਸ਼ਦਾਈ ਸਾਲਾ ਸਮਝਦਾ ਨਹੀਂ ਹੈਂ,
ਉਹ ਕਰਦਾ ਉਹਦਾ ਲਾ ਲਾ ਕੇ ਕਰਦਾ ਉਹਦਾ ਲਾ ਕਰਦਾ ਉਹਦਾ ਲਾ ਲਾ ਕੇ ਹੈਡਰ ਵਾਲਾ।
ਉਹ ਤੈਨੂੰ ਸਮਝ ਹੀ ਨਹੀਂ ਆਈ ਤੇ। ਮਾਮਾ ਇੱਥੋਂ ਰੱਸਾ ਫੜ, ਹੈਡਰ ਵਾਲੇ ਨੇ ਐ ਤੁਰਿਆ ਆਉਣਾ, ਤੂੰ ਪਰੇ ਨੂੰ ਕਰੀ ਜਾ, ਛੱਡੀ ਜਾ। ਇੱਥੋਂ ਫੜ, ਹੈਡਰ ਵਾਲਾ ਆਉਂਦੇ ਆਉਂਦੇ ਆਣੇ ਦੇ ਬਸ, ਤੂੰ ਇੱਥੋਂ ਫੜ ਕੇ ਕਰੀ ਜਾ ਪਰੇ ਆਂਦੇ। ਇੱਕ ਵਾਰ ਟਾਇਰ ਚੜਨਾ ਹੁਣ ਤੇਰਾ। ਮਿੱਤਰੋ ਭੀੜ, ਟ੍ਰੈਫਿਕ ਜਾਮ ਲੱਗ। ਆਂਦੇ ਆਂਦੇ ਆਂਦੇ, ਬਸ ਇੱਥੋਂ ਖਿੱਚ ਕੇ ਰੱਖ, ਇੱਥੋਂ ਖਿੱਚ ਕੇ ਰੱਖ, ਬਸ ਬਸ ਇੱਥੋਂ ਖਿੱਚੀ ਜਾ। ਵੇਖੀ ਕਿਦਾਂ। ਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ। ਲੋ ਚਿੱਕੜੋ ਚਿੱਕੜੀ ਹੋਣਾ ਅੱਜ। ਪਵਨ ਇੱਥੋਂ ਫੜ ਤੂੰ, ਪਵਨ ਇੱਥੋਂ ਫੜ ਲਾ ਹੁਣ, ਲਾਗੋਂ ਫੜ ਲਾ, ਫੜ ਲਾ, ਆਉਂਦੇ ਪਰੇ ਕਰੀ ਜਾ ਪਰੇ। ਮੇਰੀ ਗੱਲ ਮੰਨਿਆ ਕਰੋ, ਉਦੋਂ ਮੇਰੀ ਗੱਲ ਨਹੀਂ ਮੰਨਦਾ ਪਰਸ਼ੂ। ਲੱਗ ਗਿਆ ਜਾ, ਲੱਗ ਗਿਆ ਇੱਥੇ, ਭੱਜ ਗਿਆ, ਭੱਜ ਕੇ ਲੱਗ ਗਿਆ।
ਭਾਵੇਂ ਇਕੱਲਾ ਬੰਦਾ ਲਈ ਆਵੇ ਆ।
ਆ ਐਵੇਂ ਖੱਪਣ ਦੀ ਲੋੜ ਹੀ ਨਹੀਂ ਤੁਹਾਨੂੰ।
गाटर का फोटो लीजिए, गाटर का, गाटर का।
ਗਾਰਡਰ ਦਾ ਫੋਟੋ ਲੈ ਲਿਆ ਲੈ, ਉਹ ਵੀ ਮਿੱਤਰੋ ਦਿਨ ਦੀ ਡਿਊਟੀ ਆਪਣੀ ਥੋੜੀ ਜਿਹੀ ਖਤਮ ਹੋ ਗਈ ਆ ਤੇ ਹੁਣ ਚੱਲੇ ਆਪਾਂ ਰੂਮ 'ਚ।
ਠੀਕ ਹੈ ਨਾ?
ਰਾਤ ਨੂੰ ਫੇਰ ਆਉਣਾ ਆਪਾਂ। ਕਿੰਨੇ ਵਜੇ ਆਉਣਾ ਸ਼ਮੀ?
ਪਤਾ ਨਹੀਂ, ਦੇਖਣੇ ਮੈਂ ਆਣਾ ਜਾਂ ਨਹੀਂ ਆਣਾ। ਓਏ ਤੇਰੇ ਪੈਸੇ ਨਹੀਂ ਆਏ ਹਲੇ ਵਾਪਸ, ਛੇ ਸੌ ਨੱਬੇ ਰੁਪਏ ਨਹੀਂ ਆਏ।
ਆਣਾ ਕਿਉਂ ਨਹੀਂ? ਕਿਹੜੇ? ਛੇ ਸੌ ਨੱਬੇ।
ਸੱਤ ਹਜ਼ਾਰ ਰੁਪਏ ਆਖਾ ਮੇਰੇ ਵਾਲਟ 'ਚ ਆਇਆ, ਸਾਲਾ ਆਇਆ ਨਹੀਂ। ਗੇਮ ਡਾਊਨਲੋਡ ਕਰ ਰੱਖਾ ਸੋਹੋ ਹੋ।
ਤੇ ਮਿਲਦੇ ਆ ਆਪਾਂ ਘਰੇ ਜਾ ਕੇ। ਉਹ ਰੋਡ ਤੇ ਬਹੁਤ ਟ੍ਰੈਫਿਕ ਰਹਿੰਦੀ ਆ ਤੇ ਆਹ ਰੋਡ ਤੇ ਥੋੜੀ ਜਿਹੀ ਘੱਟ ਟ੍ਰੈਫਿਕ ਆ। ਤੇ ਆਪਾਂ ਜਾਣਾ ਹੁਣ ਆਪਣਾ ਰੂਮ 'ਚ। ਰੂਮ 'ਚ ਬਾਅਦ ਨਹਾ ਧੋ ਕੇ ਦੇਖਦੇ ਆ ਕੀ ਮਾਹੌਲ ਚੱਲ ਬੰਦਾ। ਜਾ ਕੇ ਰੋਟੀ ਖਾਣੀ, ਭੁੱਖ ਲੱਗੀ ਆ ਯਾਰ, ਰੋਟੀ ਨਹੀਂ ਖਾਧੀ ਤੇ ਸਿੱਧਾ ਕੰਮ ਹੀ ਕਰਦੇ ਰਹੇ। ਤੇ ਬਾਕੀ ਤੁਸੀਂ ਜੁੜੇ ਰਹੋ ਆਪਣੇ ਨਾਲ।
ਓਏ
ਤੇ ਨਾਈਟ ਦਾ ਬਲੌਗ ਆ।
ਇੱਧਰ ਦੇਖ ਤੂੰ,
ਹਾਂ, ਕਿੰਨੇ ਆਏ?
ਰੁਕ ਜਾ, ਇਹ ਸੱਚੀ ਮਿਲਨੇ ਆ ਜਾਂ ਨਹੀਂ ਮਿਲਨੇ ਵੀ ਪਤਾ ਨਹੀਂ ਹੈ। ਇੱਕ ਹਜ਼ਾਰ ਵੀ ਟੱਪ ਗਿਆ, ਬਾਰਾਂ ਸੌ ਦਸ।
ਹਾਂ, ਵਾਹ, ਸੁਪਰ। ਬਾਰਾਂ ਸੌ ਦਸ ਰੁਪਏ ਆਉਣਗੇ।
ਉਹ ਜੀਸੀਬੀ ਅੱਗੇ ਤੂੰ ਕੀ ਪਤਾ ਹੋਣਗੇ ਜਾਂ ਨਹੀਂ ਹੋਣਗੇ ਸਾਲੇ।
ਹੂੰ ਤੇ ਬਾਕੀ ਆਪਾਂ ਦਿਨ ਦਾ <laughs> ਮੈਨੂੰ ਬਲੌਗ ਤੇ ਖਤਮ ਕਰ ਲੈਂਦੇ ਸਾਲਾ ਗੱਲੀ ਲਾਇਆ। ਬਾਕੀ ਆਪਾਂ ਮਿੱਤਰੋ ਦਿਨ ਦਾ ਬਲੌਗ ਕਰਦੇ ਆ ਇੱਥੇ ਖਤਮ, ਤੇ ਨਾਈਟ ਦਾ ਬਲੌਗ ਕਰਾਂਗੇ। ਨਾਈਟ ਦਾ ਵੀ ਨਾਈਟ ਦਾ ਵੀ ਨਾਲ ਹੀ ਕਰ ਦੇਣਾ ਸ਼ੁਰੂ, ਖਤਮ ਨਾ ਕਰੀਏ ਨਾ ਵੀ, ਨਾਈਟ ਵੀ ਨਾਲ ਹੀ ਵਿਖਾਵਾਂਗੇ ਤੁਹਾਨੂੰ।
ਆਏ ਲੱਗੀ ਐ ਇੱਕ। ਆਹੋ। ਓਏ, ਮੈਂ ਕਢਾਉਣ ਲੱਗਾ ਪੈਸੇ ਹੁਣ।
ਜੁੜੇ ਰਹੋ ਤੁਸੀਂ ਆਪਣੇ ਨਾਲ। ਅਭੀ ਮਿੱਤਰੋ ਨਾਈਟ ਡਿਊਟੀ ਆ ਗਏ ਨੇ, ਬੰਦੇ ਕੱਸਿਆਂ 'ਚ ਆਏ ਨੇ, ਪਰਸੋਂ ਉੱਤੇ ਚੜਿਆ ਪੀਲਾ ਸੂਟ ਪਾ ਕੇ।
ਬਸ ਮੈਂ ਤੀਹ ਫੁੱਟ ਤੇ ਕਮ ਹੀ ਲੱਗੇਗਾ ਚੈਨ, ਤੀਹ ਫੁੱਟ ਤੋਂ ਘੱਟ ਲੱਗੀ ਚੈਨ।
ਇਹਦਾ ਹਰਮ ਸਮੀ ਬਦਮਾਸ਼।
ਪੰਜੀ ਕੁ ਲੱਗੀ। ਦੋ ਫੁੱਟ ਦਾ ਆ ਹੋ ਗਿਆ।
ਕਿੰਨੇ ਫੁੱਟ ਦੀ, ਕਿੰਨੇ ਫੁੱਟ ਦੀ ਲੱਗੂਗੀ?
ਤੀਹ ਫੁੱਟ ਤੋਂ ਘੱਟ।
ਇਹ ਕਿੰਨੇ ਦੀ?
ਇਹ ਤੀਹ ਦੀਆਂ ਮੰਗਾਈਆਂ, ਤੀਹ ਤੋਂ ਘੱਟ ਲੱਗਣੀ, ਐਨੀ ਵੱਧ ਗਈ ਹੋਵੇ ਚੈਨ।
ਆਹੋ ਤੇ ਆਹੋ ਤੀਹ ਤੋਂ ਘੱਟ ਲੱਗਣੀ ਇਹ ਵੱਧ।
ਘਟ ਗਈ ਆ।
ਹੈਂ
ਪਹਿਲਾਂ ਇੱਧਰ ਵੀ ਪਾ ਇੱਕ ਹੋਰ। ਹਾਂ, ਦੂਜੇ ਪਾਉਣੀਆਂ ਉਧਰ ਵੀ ਲਾਉਣੀ।
ਓਕੇ ਰਿਪੋਰਟ ਹੋ ਜਾਣਾ ਕੰਮ, ਸਪੋਰਟ ਮਾਰਦੇ ਗਾਰਡਰ ਨੂੰ, ਫਿਰ ਚੱਲਦੇ ਆ।
ਪਹਿਲਾਂ ਵੱਡੀ ਫੜਾ ਹੁਣ।
ਲੰਮੀ ਫੜਾਓ ਲੰਮੀ, ਆਹ ਪਈ ਲੰਮੀ ਲੱਗਦਾ, ਆਹ ਪਈ ਲੰਮੀ, ਐ ਬੰਨੇ ਲਮਕਾ ਓਏ।
ਉਹ ਲੰਮੀ ਪਈ ਉਹ ਫੜਾ ਦੇ ਉਹਨੂੰ ਕਿ ਲਮਕਾ ਇੱਧਰ ਓਏ। ਹਾਂ, ਲਮਕਾ ਇੱਥੇ ਲਮਕਾ ਦੇ।
ਬੱਦਲ ਜਾਂਦਾ ਉੱਤੋਂ ਦੀ ਸ਼ੂਕਾਂ ਪਾਉਂਦਾ, ਦੇਖੋ ਕੀ ਕਰਦਾ ਰਾਤ ਨੂੰ।
ਕੁੰਡੀ 'ਚ ਨਾ ਪਾ, ਕੁੰਡੀ 'ਚ ਨਾ ਪਾ, ਸੰਗਲ 'ਚ ਪਾ।
ਚਲੋ
ਓਏ ਇੱਧਰ ਹੀ ਵੀਹ ਫੁੱਟ ਵਾਲੀ ਏ।
ਓਏ ਆ ਉਹ ਵੀਹ ਵਾਲੀ ਆ ਜਿਹੜੀ ਚਕਾਉਣ ਡਿਆ ਯਾਰ, ਇੱਕ ਲਾਈਨ ਦੇ। ਇਹ ਪੈਕਾਂ ਬਿਲਕੁਲ ਸਾਂਭ ਸਾਂਭ ਰੱਖਣੀਆਂ ਪੈਣੀਆਂ, ਉਹ ਵਾਰ-ਵਾਰ ਲਾਉਣੀਆਂ ਪੈਣੀਆਂ।
ਏ ਹੁਣ ਧਿਆਨ ਵਿੱਚ ਕਰ ਲੋ ਮੇਰੇ ਵੀਰ।
ਆਹ ਹੁਣ ਹੈਂਡ ਗਲੋਜ਼ ਲੈਣੇ ਪੈਣੇ ਪੈਣੇ।
ਹਾਂ ਹੁਣ ਹੈਂਡ ਗਲੋਜ਼ ਆਉਣਗੇ,
ਹੁਣ ਹੈਂਡ ਗਲੋਜ਼ ਆਉਣਗੇ, ਜਾਣੇ ਕਿਸੇ ਦਿਨ
ਪਹਿਲੇ ਦੇ ਇਹਨਾਂ ਨੇ ਸੁੱਟ ਲਏ।
ਹੈਂਡ ਗਲੋਜ਼ ਲਿਆਉਣੇ ਪੈਣੇ।
ਉਦਾਂ ਦੇ ਨਹੀਂ ਲਿਆਉਣੇ, ਵਧੀਆ ਲਿਆਉਣੇ ਦੂਜੇ। ਉਹ ਵੀਹ ਦੀ ਆ, ਦਸ ਦੀ ਫੜਾ।
ਛੋਟੀ ਕੱਢੋ ਉਹਦੇ ਚੋਂ, ਛੋਟੀ ਕੱਢੋ।
ਯੈਸ ਕੰਮ ਉਹ ਵੀ ਮਤਲਬ ਬੜਾ ਜਾਮ ਆ, ਗੱਡੀਆਂ ਭਜਾ, ਮੀਂਹ ਆ ਗਏ,
ਤੇਰਾ ਭਰਾ ਇਹ ਬੜਾ ਤੇਜ਼ ਹੋਈ।
ਮੀਂਹ ਤੇਜ਼ ਹੀ ਆ, ਪਤਾ ਨੀ ਲੱਗਦਾ ਦੋ ਮਿੰਟ ਚ ਮੀਂਹ ਆ ਜਾਂਦਾ।
ਇੱਧਰ ਕਿਦਾਂ ਮੀਂਹ ਮਾਰ ਪੈਂਦਾ ਆ ਮੀਂਹ ਮਹਾਰਾਸ਼ਟਰ ਦੇ ਵਿੱਚ ਸਾਰੇ ਹੀ ਆਇਆ।
ਬਹੁਤ ਜਾਮ ਆ, ਬਹੁਤ ਮੀਂਹ ਆਏ।
ਹੁਣ ਇੱਧਰ ਵੀ ਸਾਡੇ ਸ਼ੁਰੂ ਫੇਰ ਹੋ ਗਿਆ, ਸਾਰੀ ਦਿਹਾੜੀ ਨਹੀਂ ਪਿਆ, ਇਸ ਵੇਲੇ ਸ਼ੁਰੂ ਹੋ ਗਿਆ। ਸਾਡਾ ਜਦੋਂ ਕੰਮ ਦਾ ਸਾਰਾ ਕੰਮ ਦਾ ਜਦੋਂ ਜਦੋਂ ਕੰਮ ਚਾਲੂ ਕਰਨਾ ਹੁੰਦਾ, ਮੀਂਹ ਪੈਂਦਾ ਪੈਂਦਾ।
ਜਦੋਂ ਕੰਮ ਕਰਨਾ ਹੀ
ਹਾਂ
ਕੰਮ ਖਰਾਬ ਹੀ ਹੈ।
ਠੀਕ ਠਾਕ, ਹੋਰ ਵਧੀਆ। ਹੂੰ ਹੂੰ ਤੁਸੀਂ ਦੱਸੋ? ਹੂੰ ਹੂੰ।
ਪੈ ਮਤਰਾ ਪਹਿਲਾ ਗਾਡਰ ਲੈ ਕੇ ਚੱਲੇ ਆ। ਚਲੋ ਚਲੋ, ਪਹਿਲਾ ਗਾਡਰ ਲੈ ਕੇ ਚੱਲੇ ਆ ਮਿੱਤਰੋ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ, ਤੰਦਰੁਸਤੀਆਂ ਤੇ ਸਹੀ ਸਲਾਮਤ ਗਾਡਰ ਜਾਵੇ, ਸਹੀ ਸਲਾਮਤ ਉਤਰੇ। ਕਿਉਂ ਇਹੀ ਗੱਲ ਕਹਿਣਾ ਚਾਹਣਾ। ਵਾਹਿਗੁਰੂ ਭਲੀ ਕਰੇ ਕਰਤਾਰ। ਉਹ ਥੱਲੇ ਨਾ ਇੱਧਰ ਆਇਆ ਯਾਰ। ਐ ਗੁਪਤਾ ਮਿੱਤਰੋ, ਗਾਡਰ ਪਾਰ ਕਰਨ ਦਿਆ ਐਕਸਲ ਤੇ ਗਾਡਰ ਪਾਰ ਕਰਨ ਐਕਸਲ, ਰੋਡ ਪਾਰ ਕਰਨ ਦਿਆ ਵਾ ਐਕਸਲ। ਮੈਨੂੰ ਸੁੱਤੇ ਨੂੰ ਘੱਟੋ ਘੱਟ ਵੀ ਤੇ ਅਠਾਰਾਂ ਉੱਨੀ ਘੰਟੇ ਹੋ ਗਏ, ਸਮਝ ਲਓ ਹੁਣ ਬਾਰਾਂ ਇੱਕ ਦਾ ਟਾਈਮ ਹੋ ਗਿਆ। ਤੇ ਮੈਂ ਜਿਉਂ ਸਵੇਰ ਦਾ ਕੱਲ੍ਹ ਸਵੇਰ ਦਾ ਜਿਉਂ ਛੇ ਵਜੇ ਤੋਂ ਜਾਗ ਗਿਆ ਤੇ ਜਿਉਂ ਛੇ ਵਜੇ ਤੋਂ ਡਿਊਟੀ ਆਇਆ, ਉਹ ਤੁਸੀਂ ਸਾਰੇ ਬਲੌਗ 'ਚ ਦੇਖ ਹੀ ਲੈਣਾ। ਤੇ ਬਾਕੀ ਇੱਧਰ ਵੀ ਗੱਡੀਆਂ ਖਲੋਤੀਆਂ ਤੇ ਉੱਧਰ ਵੀ ਰੋਡ ਜਾਮ ਆ। ਤੇ ਦੇਖਦੇ ਹਾਂ ਕੀ ਮਾਹੌਲ ਚੱਲ ਬਣਦਾ ਗਾੜੀ। ਗਾਡਰ ਹੋਣਾ ਇਹਨੂੰ ਲਾਉਣੇ ਆ, ਉਸ ਤੋਂ ਬਾਅਦ ਲੋਡ ਹੋਊਗਾ ਤੇ ਲੋਡ ਕਰਕੇ ਫਿਰ ਲੈ ਕੇ ਆਵਾਂਗੇ। ਮਹਾਰਾਜ ਦੀ ਕਿਰਪਾ ਨਾਲ ਸੁੱਖ ਸੁਖਾਨਾ ਦੋ ਤਿੰਨ ਗਾਡਰ ਆ ਜਿਹੜੇ ਆਪਣੇ ਨਿਕਲ ਜਾਣ ਤੇ ਬੜਾ ਹੀ ਵਧੀਆ ਚੰਗਾ ਹੋਊਗਾ, ਕਿਉਂਕਿ ਬਹੁਤ ਹਿਸਾਬ ਲਾ ਲਓ ਕਿ ਅੱਜ ਹੈਗੀ ਆ ਚੌਵੀ ਪੱਚੀ ਹੋ ਗਈ ਆ ਤੇ ਤੇਰਾਂ ਤਰੀਕ ਦੇ ਗਾਡਰ ਆ ਜਿਹੜੇ ਉਹ ਕੱਢੇ ਆਪਾਂ। ਤੇ ਬਾਕੀ ਮਾਹੌਲ ਚਾਲ ਤੁਹਾਨੂੰ ਇੱਦਾਂ ਹੀ ਦਿਖਾਉਂਦੇ ਰਵਾਂਗੇ, ਤੁਸੀਂ ਜੁੜੇ ਰਹੋ ਆਪਣੇ ਨਾਲ। ਇੱਧਰ ਸੇਫਟੀ ਵਾਲੇ ਮਾਰਸ਼ਲ ਸਾਰੇ ਜਿਹੜੇ ਗੱਡੀਆਂ ਲੈ ਕੇ ਖੜੇ ਤੇ ਆਪਾਂ ਇਹਦੇ ਪਿੱਛੇ ਪਿੱਛੇ ਰੱਖਣਾ, ਕਿਉਂਕਿ ਬਰਸਾਤ ਦਾ ਟਾਈਮ ਆ, ਬਰਸਾਤ ਨਾਲ ਮੀਂਹ ਇੰਨੇ ਫੁੱਲ ਪੈਂਦੇ ਆ ਤੇ ਉਹਦਾ ਕਰਕੇ ਮਤਲਬ ਕੋਈ ਬੰਦਾ ਵੀ ਚੱਲ ਗੱਡੀ ਦੇ ਵਿੱਚ ਬਹਿ ਸਕਦਾ, ਜਾਂ ਕੋਈ ਚੀਜ਼ ਇੱਦਾਂ ਹੁੱਕ ਵਗੈਰਾ ਜਾਂ ਬੈਲਟ ਵਗੈਰਾ, ਚੈਨ ਵਗੈਰਾ, ਕੋਈ ਵੀ ਚੀਜ਼ ਦੀ ਜ਼ਰੂਰਤ ਪੈਂਦੀ ਆ ਤੇ ਫਟਾਫਟ ਗੱਡੀ ਲੈ ਕੇ ਲਿਆ ਕੇ ਲਿਆਉਣੀ ਪੈਂਦੀ ਆ। ਤੇ ਉਹਦਾ ਕਰਕੇ ਡਰਾਈਵਰ ਵਾਹਵਾ ਦਿਨਾਂ ਤੋਂ ਗਿਆ ਛੁੱਟੀ, ਹਾਲੇ ਤੱਕ ਆਇਆ ਨਹੀਂ, ਦੇਖੋ ਕਦੋਂ ਆਉਂਦਾ। ਤੇ ਬਾਕੀ ਦਾ ਜਿਹੜਾ ਵੀ ਆਪਣਾ ਬਲੌਗ ਹੋਊ ਅੱਗੇ ਦਾ, ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਉਂਦੇ ਰਵਾਂਗੇ। ਤੇ ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਬਣੇ ਰਹੋ, ਜੁੜੇ ਰਹੋ ਆਪਣੇ ਨਾਲ। ਤੇ ਬਾਕੀ ਦਾ ਮਾਹੌਲ ਚਾਲ ਤੁਹਾਨੂੰ ਦਿਖਾਉਣੇ ਗਾੜੀ। ਆਪਾਂ ਗਾਡਰ ਲਾਉਣਾ ਕਰੇਨਾ, ਉੱਥੇ ਵੀ ਬਹੁਤ ਪਾਣੀ ਪਾਣੀ ਹੋਇਆ। ਕਰੇਨਾ ਕਿਸ ਹਿਸਾਬ ਨਾਲ ਚੱਲਦੀਆਂ, ਉਹ ਵੀ ਦਿਖਾਉਣੇ ਤੁਹਾਨੂੰ, ਜੁੜੇ ਰਹੋ ਤੁਸੀਂ। ਲੈ ਪਏ ਮਿੱਤਰੋ, ਗਾਡਰ ਆਪਣੇ ਕੋਲ ਪਹੁੰਚ ਗਿਆ ਹੈ ਤੇ ਗਾਡਰ ਆਪਾਂ ਲਾਉਣ ਲੱਗੇ ਆ ਤੇ ਇਹ ਕਰਦੇ ਆ ਖਾਲੀ। ਤੇ ਮਹਾਰਾਜ ਸੁੱਖ ਰੱਖੇ, ਤਿੰਨ ਗਾਡਰ ਆਪਾਂ ਸ਼ਿਫਟ ਕਰਨੇ ਆ। ਮਹਾਰਾਜ ਕਿਰਪਾ ਕਰੇ, ਵਾਹਿਗੁਰੂ ਸਾਡੀ ਕਿਤੇ ਮਨੋਕਾਮਨਾਵਾਂ ਪੂਰੀ ਕਰੇ। ਤੇ ਤਿੰਨ ਗਾਡਰ ਕਰਕੇ ਉਸ ਤੋਂ ਬਾਅਦ ਫਿਰ ਫਰੀ ਆ, ਜਲਦੀ ਜਲਦੀ ਹੋ ਜਾਣ। ਤੇ ਬਾਕੀ ਗੱਲਬਾਤ ਤੇ ਬਾਕੀ ਮਿਲਦੇ ਆ ਤੁਹਾਨੂੰ, ਜੁੜੇ ਰਹੋ ਆਪਣੇ। ਜਾਂਦੇ ਨੇ ਬਿੰਤੀਏ ਬੱਲੀਏ। ਹਾਂ, ਇੱਕ ਉਹ ਜਾਂਦਾ, ਇੱਕ ਆ ਜਾਂਦਾ ਈ, ਇੱਕ ਆ ਜਾਂਦਾ ਈ। ਜਾਮ ਕੀਤੀ ਹੋਈ ਨੇ ਟ੍ਰੈਫਿਕ, ਗੱਡੀਆਂ ਹੀ ਗੱਡੀਆਂ ਲੱਗੀਆਂ ਹੋਈਆਂ।
ਗੱਲ ਆਪਣੀ ਉਹ ਤਾਂ ਰੋਡ ਪਾਰ ਕਰ ਲੈਣਾ, ਗੱਡੀਆਂ ਤੋਂ ਨਾਲੇ ਉਸ ਵੇਲੇ ਤੋਰ ਲੈਣੀਆਂ ਉਹਨਾਂ ਨੇ। ਇੱਥੇ ਡੱਕ ਲਾ, ਇੱਥੇ ਇਹਨੂੰ ਕਿਤੇ ਜਾਂਦੇ ਆਂਦੇ ਆਂਦੇ।
ਹੂੰ ਲੋ ਵੀ ਮਿੱਤਰੋ, ਮੀਂਹ ਆ ਗਿਆ ਫੇਰ ਤੇ ਆਪਾਂ ਖਲੋਤੇ ਗਾਡਰ ਥੱਲੇ, ਢਿੱਲੋਂ ਨਹੀਂ ਬੈਠੇ ਚਾਦਰ ਥੱਲੇ।
ਐਂ ਕਰਕੇ ਕੰਮ ਪਤਲਾ ਹੋਣਾ ਹੀ ਹੁਣ, ਕੰਮ ਪੈਂਦਾ ਹੁਣ ਕੰਮ।
ਢਿੱਲੋਂ ਦੇ ਢਿੱਲੋਂ ਉਹ ਪਤਲਾ ਹੋ ਗਿਆ, ਦੇਖੋ ਦੇਖੋ ਗਾਇਸ, ਦੇਖੋ ਗਾਇਸ, ਢਿੱਲੋਂ ਪਤਲਾ ਹੋ ਗਿਆ,
ਹੂੰ।
ਪੈਰਾਂ ਤੋਂ ਲੈ ਕੇ ਸਿਰ ਤੱਕ ਦਿਖਾਇਆ।
ਆਖਾਂ ਦਾ।
ਤੇ ਮੀਂਹ ਬਹੁਤ ਪੈਣ ਡਿਆ ਤੇ ਮੀਂਹ ਦੇ ਵਿੱਚ ਸਲਾਹ ਕਰਨਾ ਗਾਡਰ ਜਾਣਾ ਕਿ ਨਹੀਂ ਜਾਣਾ। ਉਧਰ ਤੁਰਦਾ ਨਹੀਂ ਹੈ, ਬਹਿ ਗਿਆ ਪਿੱਛੇ ਐਕਸਲ। ਕੀ ਬਣਦਾ ਦੇਖੋ ਕਰ।
लोडर से फेंक देना पड़ेगा। ना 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 ना, आगे से लोडर से लगा लेंगे ना, वो तो और जल्दी खुलेगा। भाई तो, तो दिक्कत है ना, दो जगह से इसमें तो कभी स्लिप मारने का था ही नहीं है, तो पक्का सा है। इसलिए मैं हमेशा एक्सकेवेटर वहां रखता हूँ कि यहाँ से बाहर निकल के उधर दलदल में, कीचड़ में स्लिप मारे तो समझ आता है।
ਮੀਂਹ ਨਹੀਂ ਹਟਦਾ ਰੁਕਦਾ। ਉਹ ਵੀ ਮਿੱਤਰੋ, ਆਪਾਂ ਨੂੰ ਹੋ ਗਏ ਜੋ ਪੂਰੇ ਚੌਵੀ ਘੰਟੇ ਜਾਗਦੇ ਆ ਤੇ ਆਪਾਂ ਡਿਊਟੀ ਕਰਕੇ ਦਿਖਾਈਏ ਚੌਵੀ ਘੰਟੇ। ਕੋਈ ਬੰਦਾ ਵੀ ਆ ਜਿਹੜਾ ਕਹਿ ਦੂਗਾ ਕਿ ਮੈਂ ਚੌਵੀ ਘੰਟੇ ਡਿਊਟੀ ਕਰਨੀ ਹੈ? ਕੋਈ ਕੋਈ ਹੁੰਦਾ, ਇਹ ਨਹੀਂ ਹਰ ਕੋਈ ਨਹੀਂ ਕਰ ਪਾਉਂਦਾ। ਮੇਰੇ ਨਾਲ ਦਾ ਸ਼ਮੀ ਬਦਮਾਸ਼ ਜਿਉਂ ਸੁੱਤਾ ਵਾ ਨੌ ਵਜੇ ਦਾ ਤੇ ਹੁਣ ਉਹਨੂੰ ਉਠਾਉਂਦਾ ਉੱਠ ਉੱਠਣ ਨਹੀਂ ਦਿਆ। ਤੇ ਤਾਂ ਕਰਕੇ ਮਤਲਬ ਕੀ ਹੁਣ ਬੰਦਾ ਇੱਥੋਂ ਕਵੇ, ਆਪਾਂ ਬਸ ਵਲੌਗ ਖਤਮ ਕਰ ਦੇਣਾ। ਅੱਗੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਕੱਲ੍ਹ ਨੂੰ ਦਿਨੇ, ਜੇ ਆਏ ਤਾਂ, ਜੇ ਨਾ ਆਏ ਫਿਰ ਰਾਤ ਨੂੰ ਵਲੌਗ ਉਹ ਸ਼ੁਰੂ ਕਰਨਾ, ਫਿਰ ਰਾਤ ਨੂੰ ਮਿਲਾਂਗੇ। ਤੇ ਇਹ ਵਲੌਗ ਆਪਾਂ ਕਰਦੇ ਹਾਂ ਇੱਥੇ ਐਂਡ। ਤੇ ਵਲੌਗ ਨੂੰ ਜ਼ਰੂਰ ਦੇਖ ਕੇ ਜਾਇਆ ਕਰੋ, ਪੂਰਾ ਵਲੌਗ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਸਾਡਾ ਮੇਰਾ ਹੌਸਲਾ ਵਧਾਇਆ ਕਰੋ। ਮੈਂ ਅੱਗੇ ਤੁਹਾਡੇ ਵਾਸਤੇ ਕੋਈ ਨਵੇਂ ਨਵੇਂ ਬਲੌਗ ਲੈ ਕੇ ਆਊਂਗਾ। ਤੇ ਬਾਕੀ ਜੋ ਵੀ ਆ ਪਰਮਾਤਮਾ ਦੇ ਆਸ ਵਾਸ ਆ, ਆਪਾਂ ਮਾਣ ਨਹੀਂ ਕਰਨਾ ਕਿ ਆਪਾਂ ਚੌਵੀ ਘੰਟੇ ਗੱਲ ਕੀਤੀ ਹੈ, ਜੋ ਵੀ ਕਰਾਉਂਦਾ ਉਹੀ ਕਰਾਉਂਦਾ। ਜੁੜੇ ਰਹੋ ਤੁਸੀਂ ਆਪਣੇ, ਜੁੜੇ ਕੀ ਰਹੋ। ਬਲੌਗ ਕਰਦੇ ਆਪਾਂ ਇੱਥੇ ਅੱਜ ਦਾ ਬਲੌਗ ਆਪਾਂ ਐਂਡ ਕਰਤਾ, ਐਂਡ ਕਰਦੇ, ਮਿਲਾਂਗੇ ਕੱਲ ਨੂੰ।
ਸਾਹਿਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।